ਬੀਤੇ ਕੱਲ ਪਟਿਆਲਾ ਦੇ DC ਦਫ਼ਤਰ ਦੇ ਵਿੱਚ ਇੱਕ ਔਰਤ ਵੱਲੋਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਆਖਿਰ ਕਿਉ DC ਦਫ਼ਤਰ ਵਿੱਚ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਗਈ ਇਸ ਮਹਿਲਾ ਦੇ ਵੱਲੋਂ? ਹੁਣ ਇਸ ਮਹਿਲਾ ਨੇ ਮੁੱਖ ਮੰਤਰੀ ਤੋਂ ਇਨਸਾਫ ਲੈਣ ਦੇ ਲਈ ਇੰਤਜ਼ਾਰ ਕਰ ਰਹੀ ਹੈ। ਉੱਥੇ ਹੀ ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰਧਾਨ ਪਵਨ ਗੁਪਤਾ ਨੇ ਇਸ ਬਾਰੇ ਵਿੱਚ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਤੁਹਾਡਾ?
ਸੰਦੀਪ ਕੌਰ ਹੈ ਜੀ।
ਕੀ ਗੱਲ ਹੋਈ ਹੈ? ਕਿੱਥੇ ਦੇ ਰਹਿਣ ਵਾਲੇ ਹੋ? ਕੀ ਮਾਮਲਾ, ਸਾਰਾ ਡਿਟੇਲ।
ਸੇਖੂਪੁਰ ਤੋਂ ਹੈ ਜੀ, ਪਿੰਡ ਸੇਖੂਪੁਰ।
ਹਾਂਜੀ।
ਪਿੰਡ ਸੇਖੂਪੁਰ।
ਕੀ ਗੱਲ ਹੋਈ ਹੈ ਕੱਲ ਤੁਸੀਂ ਜਿਹੜਾ DC ਦਫ਼ਤਰ 'ਚ ਪੋਇਜ਼ਨ ਖਾ ਲਈ?
ਪੋਇਜ਼ਨ ਖਾਣੇ ਕਾ ਚੱਕਰ ਇਹ ਵੀ ਅਫਸਰਾਂ ਨੇ ਪਰੇਸ਼ਾਨ ਕਰਿਆ ਵਾ, ਨਿਸ਼ਾਨਦੇਹੀ ਕਰੀ ਨਹੀਂ। ਘਰਾਂ ਮੇਰਾ ਪਾਣੀ ਵੜਿਆ ਵਾ ਥਾ। ਪਿੰਡ ਵਾਲਿਆਂ ਨੇ ਮੇਰਾ ਜੀਣਾ ਹਰਾਮ ਕਰ ਰੱਖਿਆ ਥਾ ਦਰਖਾਸਤਾਂ ਕਰਕੇ।
ਕਿਸ ਗੱਲ ਤੋਂ?
ਕਿਉਂਕਿ ਦਰਖਾਸਤਾਂ ਕਰੀ ਵੀ ਥੀ ਨਿਸ਼ਾਨਦੇਹੀ ਕਿ ਵੀ ਪਾਣੀ ਵੜ ਰਿਹਾ ਥਾ, ਟੋਬੇ ਛੱਪੜ ਰੋਕ ਲਏ ਲੋਕਾਂ ਨੇ, ਬੰਦ ਕਰਦੇ, ਸਰਪੰਚ ਸਾਥ ਦੇ ਰਿਹਾ ਉਹਨਾਂ ਕਾ। ਲੋਕ ਗਲਤ ਕਮੈਂਟ ਕਰਨੇ ਨੇ, ਮਾਰਨੇ ਕੀ ਧਮਕੀਆਂ ਦਿੰਦੇ ਨੇ, ਪਿੱਛੇ ਪਏ ਰਹਿੰਦੇ ਨੇ, ਬਾਹਰ ਨਹੀਂ ਨਿਕਲਣ ਦਿੰਦੇ।
ਨਹੀਂ, ਛੱਪੜ ਤੇ ਕਬਜ਼ਾ ਕੀਤਾ ਪਿਆ ਕਿਸੇ ਨੇ?
ਹਾਂਜੀ, ਛੱਪੜ ਤੇ ਟੋਬਿਆਂ ਤੇ ਸਾਰੇ ਦੱਬੇ ਪਏ ਨੇ।
ਅੱਛਾ ਜੀ।
ਓਵਰਫਲੋ ਹੋ ਕੇ ਪਾਣੀ ਖੇਤਾਂ ਰਾਹੀਂ, ਪਾਈਪਲਾਈਨਾਂ ਰਾਹੀਂ ਮੇਰੇ ਘਰਾਂ ਵੜਦਾ।
ਅੱਛਾ ਜੀ।
ਮੈਂ ਇਕੱਲੀ ਜਨਾਨੀ ਬੜੀ ਪਰੇਸ਼ਾਨ ਆ, ਮੇਰਾ ਬੱਚਾ ਨਾ ਵੀ ਖਤਰਾ ਹੁਣ ਤੇ ਲੋਕਾਂ ਤੇ ਮੰਨਣਾ ਵੀ ਆ। 70 80 70-80% ਲੋਕ ਛੱਪੜ ਤੇ ਟੋਬਿਆਂ ਵਿੱਚ ਬੈਠੇ ਨੇ।
ਛੱਪੜ ਦਾ ਸਾਰਾ ਪਾਣੀ ਤੁਹਾਡੇ ਘਰ ਆ ਰਿਹਾ ਸੀ? ਅੱਛਾ।
ਮੈਂ ਸਾਰਾ ਕੁ ਦਰਖਾਸਤਾਂ ਦੇ ਕਾ ਮੇਰੀ ਭਗਵੰਤ ਮਾਨ ਤੱਕ ਗਈ ਵੀ ਹੈ
ਅੱਛਾ ਜੀ।
ਐਪਲੀਕੇਸ਼ਨ ਡਾਕ ਰਾਹੀਂ, ਕੋਈ ਮੇਰਾ ਹੱਲ ਨਹੀਂ ਹੋਇਆ। ਜਦ ਹੱਲ ਨਾ ਹੋਣੇ ਕਰਕੇ ਲੋਕਾਂ ਨੇ ਮੇਰੇ ਮਨ ਧਮਕੀਆਂ ਦੇਣੀ, ਬਾਹਰ ਨਿਕਲਣਾ, ਗੰਦੇ ਮੰਦੇ ਕਮੈਂਟ ਕਰਨੇ, ਅੱਖਾਂ ਮਾਰਨੀਆਂ। ਸਰ ਪਿੰਡ ਵਾਲੇ ਸਾਰੇ ਹੀ, ਸਰਪੰਚ ਕੀ ਚੱਕਵਾਂ, ਜਿਹੜੇ ਟੋਬੇ ਛੱਪੜਾਂ ਭੰਗੂ, ਜਿਹੜੇ ਟੋਬੇ ਛੱਪੜਾਂ ਬੈਠੇ ਨੇ, ਉਨ ਲੋਕਾਂ ਨੇ ਜੀਣਾ ਹਰਾਮ ਕਰਦਾ ਵੀ ਮਕਾਨ ਪਟेंगे, ਨਿਸ਼ਾਨਦੇਹੀ ਹੋਏਗੀ।
ਅੱਛਾ। ਅੱਛਾ।
ਨਿਸ਼ਾਨਦੇਹੀ ਨਾ ਨਾ ਅਫਸਰਾਂ ਕਾ।
ਕਿਸੇ ਨੇ ਨਹੀਂ ਸੁਣੀ ਤੁਹਾਡੀ?
ਕਿਸੇ ਨੇ ਨਹੀਂ ਸੁਣੀ, ਅਫਸਰਾਂ ਨੇ ਨਿਸ਼ਾਨਦੇਹੀ ਕਰੀ ਨਹੀਂ ਮੇਰੇ ਤੇ, ਲੋਕਾਂ ਨੇ ਮਰਨੇ ਪਰ ਮਜਬੂਰ ਕਰ ਦਿਆ।
ਤੇ ਕੋਈ ਥਾਣੇ 'ਚ ਵੀ ਰਿਪੋਰਟ ਲਿਖਾਈ ਸੀ?
ਥਾਣੇ ਮੈਂ 2 ਦਿਨ ਹੋ ਗਏ ਮੁਨਸ਼ੀ ਤੇ ਫੋਨ ਕਰ ਰਹੀ ਥੀ ਵੀ ਮਨਾ ਗੰਡਿਆ ਖੇੜੀ।
ਕਿਹੜਾ ਕਿਹੜਾ ਥਾਣਾ?
ਮਹਾਂ ਜੀ ਮਨਾ ਦਰਖਾਸਤ ਲਿਖਵਾਣੀ ਹੈ, ਕਹ ਰਹੇ ਆ ਕੇ ਲਿਖਵਾਣੀ ਪਏਗੀ।
ਹੂੰ।
ਮੈਂ ਇੰਨਾ ਲੋਕ ਨਿਕਲਣ ਨਹੀਂ ਦੇ ਰਹੇ ਤੇ ਇਸ ਸਾਈਡ ਘਨੌਰ ਤੋਂ ਵਗ ਜਾਂ ਤੇ ਇਸ ਸਾਈਡ ਨਿਕਲਣ ਨਹੀਂ ਦੇ ਤੇ ਪਟਿਆਲਾ ਕਰਨਾ ਪਿੱਛੇ ਲੱਗ ਲਏ ਤੇ ਮੈਂ ਡਰਦੀ ਆਪਣਾ ਫਿਰ ਉਹ ਕਰਾਂ ਨਹੀਂ ਥੀ।
ਅੱਛਾ। ਅੱਛਾ, ਘੇਰਿਆ ਪਿਆ ਸੀ ਤੁਹਾਨੂੰ?
ਘੇਰਾ ਪਾਵਾਂ ਥੇ ਜੀ ਅੱਗੇ ਪਿੱਛੇ ਬਾਈਕ ਲੈ ਕੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਜਿਹੜੇ ਮੈਂ ਮੰਗ ਕਰਦੀ ਹਾਂ ਬਈ ਸਰਕਾਰ ਆਪਣੀ ਕਾਰਵਾਈ ਜਲਦੀ ਤੇ ਜਲਦੀ ਕਰੇ, ਕਿਸੇ ਇਕੱਲੀ ਜਨਾਨੀ ਨੇ ਇਸ ਤਰ੍ਹਾਂ ਮਰਨੇ ਪਾ ਮਜਬੂਰ ਨਾ ਕਰੇ, ਟੋਬੇ ਛੱਪੜ ਛਟਵਾਵਾ ਲੋਕਾਂ ਤੇ।
ਹੁਣ ਕੱਲ ਤੁਸੀਂ ADC ਨੂੰ ਮਿਲੇ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਕਹਾ ਮੈਮ ਤੇ ਮੈਮ ਮੇਰਾ ਲਾਸਟ ਬਿਆਨ ਹੈ ਮਹਾਇਓ, ਬਸ ਮੈਂ ਪਰੇਸ਼ਾਨ ਹੋ ਲਈ ਆਪਣੀ ਜ਼ਿੰਦਗੀ ਤੇ ਵੀ ਮੇਰੇ ਤੇ ਇਤਨਾ ਤੰਗ ਕਰਿਆ ਲੋਕਾਂ ਨੇ, ਗੰਦੇ ਮੰਦੇ ਕਮੈਂਟ ਕਰਨੇ।
ਅੱਛਾ। ਤੁਹਾਡਾ ਆਪਣਾ ਘਰ ਹੀ ਹੈ ਉਹ ਸਾਰਾ ਜਿੱਥੇ ਰਹਿੰਦੇ, ਤੁਹਾਡਾ ਆਪਣਾ ਘਰ ਹੈ?
ਹਾਂਜੀ, ਮੇਰਾ ਘਰ ਹੈ, ਮੇਰੇ ਸਹੁਰੇ ਕਾ ਤੇ ਮੇਰਾ।
ਤੇ ਕੱਲ ਜਿਹੜੀ ਦਵਾਈ ਪੀਤੀ ਸੀ, ਉਹ ਕਿੱਥੇ ਪੀਤੀ ਸੀ?
ਉਹ DC office 'ਚ।
ਅੰਦਰ?
ਹਾਂਜੀ।
ਨੂੰ ਮਿਲਣ ਲਈ ਇੱਥੇ ਆਏ ਹਾਂ, ਕਿਉਂਕਿ ਦੇਖੋ ਕਿੰਨੀ ਮਾੜੀ ਘਟਨਾ ਹੈ ਕਿ ਉਹ ਵਿਚਾਰੀ ਦੁਖੀ ਹਾਲਤ ਦੇ ਵਿੱਚ ਬਾਰ-ਬਾਰ ਅਧਿਕਾਰੀਆਂ ਕੋਲ ਫਰਿਆਦ ਕਰਨ ਜਾ ਰਹੀ ਸੀ। ਕੋਈ ਵੀ ਅਧਿਕਾਰੀ ਉਹਨਾਂ ਨੂੰ ਨਾ ਮਿਲਿਆ, ਜਿਹਦੇ ਕਰਕੇ ਪਰੇਸ਼ਾਨ ਹੋ ਕੇ ਉਹਨੂੰ ਇਹ ਕਦਮ ਉਠਾਉਣਾ ਪਿਆ, ਆਪਣੀ ਜੀਵਨ ਲੀਲਾ ਸਮਾਪਤ ਕਰਨ ਵੱਲ ਕਦਮ ਉਠਾਇਆ। ਤੇ ਇਸ ਕਰਕੇ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਔਰ ਉਹ 'ਚ ਆਮ ਆਦਮੀ ਵਿਅਕਤੀ ਨੂੰ ਇਨਸਾਫ ਪਾਉਣ ਲਈ ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀਆਂ ਨਾਲ, ਉੱਚ ਅਧਿਕਾਰੀਆਂ ਨਾਲ ਸੰਪਰਕ ਕਰਨ ਦੇ ਲਈ, ਉਹਨਾਂ ਨਾਲ ਪਹੁੰਚਣ ਲਈ ਆਪਣੀ ਜਾਨ ਦੀ ਬਾਜੀ ਲਾਣੀ ਪਵੇ, ਇਹ ਸਭ ਤੋਂ ਸਖਤ ਨਿੰਦਾ ਹੈ।
ਸਰਕਾਰ ਕਹਿ ਰਹੀ ਹੈ ਬਰਾਬਰ ਦਾ ਦਰਜਾ ਦੇ ਰਹੇ ਹਾਂ ਅਸੀਂ, ਮਹਿਲਾਵਾਂ ਨੂੰ ਬਰਾਬਰ ਦਾ ਦਰਜਾ ਦੇਣ ਦੀ ਗੱਲਾਂ ਕਰ ਰਹੀ ਹੈ ਸਰਕਾਰ ਜਿਹੜੀ ਹੈਗੀ ਹੈ, ਤੇ ਇਹ ਹਾਲਾਤ ਦੇਖ ਕੇ ਕੀ ਲੱਗਦਾ?
ਵੀ ਵੀ ਇਹ ਕਿਹੋ ਜਿਹਾ ਦਰਜਾ ਵੀ ਅਧਿਕਾਰੀ ਮਿਲ ਹੀ ਨਹੀਂ ਪਾ ਰਹੇ। ਅਧਿਕਾਰੀਆਂ ਨੂੰ ਮਿਲਣ ਲਈ ਉਹ ਗੇੜੇ ਤੇ ਗੇੜੇ ਮਾਰ ਰਹੀ ਸੀਗੀ ਔਰ ਉਹਨੂੰ ਜਿਹੜੇ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਪਈ। ਇਹ ਸਾਰੀਆਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਐਸਾ ਲੱਗਦਾ ਕਿ ਮੁੱਖ ਮੰਤਰੀ ਨੂੰ ਅਧਿਕਾਰੀਆਂ ਦੀ ਖਿਚਾਈ ਕਰਨੀ ਚਾਹੀਦੀ ਹੈ ਕਿ ਆਮ ਜਨਤਾ ਇਨਸਾਫ ਲਈ ਕਿੱਥੇ ਜਾਵੇ। ਉਹ ਜੇ ਜ਼ਿਲ੍ਹਾ ਅਧਿਕਾਰੀਆਂ ਨੂੰ ਨਹੀਂ ਮਿਲ ਸਕਦੀ ਤੇ ਪੰਜਾਬ ਦੇ ਮੰਤਰੀਆਂ ਨੂੰ, ਪੰਜਾਬ ਦੇ ਅਧਿਕਾਰੀਆਂ ਨੂੰ ਕਿਵੇਂ ਮਿਲੇਗੀ? ਔਰ ਇੱਕ ਅਧਿਕਾਰੀ ਨੂੰ ਮਿਲਣ ਲਈ, ਆਪਣੀ ਫਰਿਆਦ ਦੱਸਣ ਲਈ ਉਹਨਾਂ ਨੂੰ ਜ਼ਹਿਰ ਨਿਗਲਣੀ ਪੈ ਰਹੀ ਹੈ। ਇਸ ਤੋਂ ਜ਼ਿਆਦਾ ਅਫਸੋਸਨਾਕ ਕੀ ਹੋ ਸਕਦਾ? ਇਸ ਤੋਂ ਜ਼ਿਆਦਾ ਨਿੰਦਾ ਯੋਗ ਕੀ ਹੋ ਸਕਦਾ?
ਪ੍ਰਧਾਨ ਜੀ।